ਇੱਕ ਪਾਇਲ थाना ਵਿੱਚ 2023 ਵਿੱਚ ਮੁਕਦਮਾ ਦਰਜ ਹੋਇਆ ਸੀਗਾ ਮੁਕਦਮਾ ਨੰਬਰ ਹੈ 94 ਅੰਡਰ ਸੈਕਸ਼ਨ 302 ਆਈਪੀਸੀ ਤੇ ਜੇਹੰਦਰ ਸਾਨੂੰ ਇੱਕ ਲੇਡੀ ਮਿਲੀ ਸੀ ਫਾਈਲ ਦੇ ਅੰਦਰ ਹੀ ਜੋ ਆਪਣੇ ਬੇਸਮੈਂਟ ਦੇ ਅੰਦਰ ਜਿੱਥੇ ਮਰਡਰ ਹੋ ਚੁੱਕਿਆ ਸੀਗਾ ਤੇ ਇਮੀਡੀਏਟਲੀ ਅਸੀਂ ਇੱਕ ਅਫੇਅਰ ਲੌਂਚ ਕੀਤੀ ਸੀ ਉਹਦੇ ਹਸਬੰਦ ਦੇ ਬਿਆਨਾਂ ਦੇ ਉੱਤੇ ਤੇ ਉਸ ਟਾਈਮ ਜਿਹੜਾ ਹੈ ਮੁਕਦਮਾ ਸੀ ਅਨਟਰੇਸ ਸੀਗਾ ਯੂਜ਼ਿੰਗ ਟੈਕਨੀਕਲ ਐਂਡ ਹਿਊਮਨ ਇੰਟੈਲੀਜੈਂਸ ਅਸੀਂ ਇਹ ਬੰਦਾ ਇੱਕ ਵਿਨੋਦ ਕੁਮਾਰ ਉਰਫ ਵੀਨੂ ਕਾਲੀਆ ਵਿਨੂ ਕਨੇਲੀਆ ਜੋ ਕਿ ਪੁਨੈਲ ਪਿੱਟ ਦਾ ਰਹਿਣ ਵਾਲਾ ਹੈ ਖੁਸ਼ਹਰ ਪਰ ਉਹ ਜਿਹਨੂੰ ਨਾਮਜ਼ਦ ਕੀਤਾ ਸੀਗਾ ਅਤੇ ਉਹ ਇਮੀਡੀਏਟਲੀ ਸੰਜੋਤ ਪਤਾ ਲੱਗਿਆ ਇਮੀਡੀਏਟਲੀ ਉਹ ਆਪਣਾ ਮਰਡਰ ਕਰਕੇ ਬੈਂਕਾਕ ਚਲਾ ਗਿਆ ਸੀ ਅਸੀਂ ਉਹਦੀ ਐਲਓਸੀ ਖਲਵਾਈ ਸੀ ਤੇ ਹੁਣ 11 5 24 ਨੂੰ ਜਦੋਂ ਬੈਂਕੋਂ ਤੋਂ ਵਾਪਸ ਕੋਲਕਾਤਾ ਲੈਂਡ ਕੀਤਾ ਉਹਨੂੰ ਇੰਟਰਸੈਪਟ ਕੀਤਾ ਗਿਆ ਸਾਡੀ ਪਾਇਲ ਦੀ ਪਾਇਲ ਪੁਲਿਸ ਦੀ ਸਾਰੀ ਟੀਮ ਉੱਥੇ ਉਹਨੂੰ ਗੈਰਕਾਨੂੰਨੀ ਰੈਸਟ ਕਰਕੇ ਲੱਗੇਗੀ ਸਰ ਪਤਾ ਲੱਗਿਆ ਜੀ ਮੋਟਿਵ ਕੀ ਸੀ ਉਹਦਾ ਕਤਲ ਕਰਨ ਦਾ ਜੀ विनुक राले जी ਸਾਨੂੰ ਕੁਝ ਵੀ ਤੋਂ ਇਹ ਪਤਾ ਲੱਗਿਆ ਹੈ ਕਿ ਇਹ ਲੇਡੀ ਨਾਲ 2017 ਤੋਂ ਰਿਲੇਸ਼ਨਸ਼ਿਪ ਸੀਗਾ ਤੇ ਉਸ ਰਾਤ ਨੂੰ ਇਹ ਲੇਡੀ ਨੂੰ ਮਿਲਨ ਆਇਆ ਸੀ ਤੇ ਉਸ ਦਿਨ ਆਪਕਾ ਸਹਣਾ ਚ ਕੋਈ ਬਹਿਸ ਬਾਜ਼ੀ ਹੋ ਗਈ ਜਿਸ ਤੋਂ ਬਾਅਦ ਇਹ ਗੁੱਸੇ ਚ ਆ ਕੇ ਲੇਡੀ ਦੇ ਰੋਡ ਮਾਰਜਿਸ ਕਰਕੇ ਉਸ ਦਾ ਮਾਰਡਰ ਹੋ ਗਿਆ ਸੀ ਕੀ ਹਥਿਆਰ ਵੀ ਬਰਾਮਦ ਕਰ ਲਿਆ ਗਿਆ ਸਰ ਹਾਂਜੀ ਹਥਿਆਰ ਬਰਾਮਦ ਹੋ ਚੁੱਕਿਆ ਹੈ ਜੀ ਡੀਐਸਪੀ ਸਾਹਿਬ ਮ੍ਰਿਤਕ ਮਹਿਲਾ ਇਸ ਵਿਅਕਤੀ ਦੇ ਸੰਪਰਕ ਕਿੱਦਾਂ ਆਈ ਜੀ ਇਹ ਮ੍ਰਿਤਕ ਮਹਿਲਾ 2017 ਚ ਫੇਸਬੁਕ ਦੇ ਥਰੂ ਇਸੇ ਸੰਬੰਧ ਵਿੱਚ ਆਈ ਸੀ ਜੀ ਸਰ ਤੇ ਇਸ ਵਿਅਕਤੀ ਦੇ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਜੀ ਹਾਂ ਜੀ ਇਸ ਵਿਅਕਤੀ ਦੇ 10 ਤੋਂ ਵੱਧ ਮੁਕਤਮੇ ਦਰਜ ਹਨ ਕਈ ਅੰਦਰ 307 ਕਈ ਅੰਦਰ ਐਨਡੀਪੀਐਸ ਕਈ ਅੰਦਰ ਚੋਰੀ ਸਟ ਕੇਟੇਗਰੀ ਮੁਕਤਮੇ ਦਰਜ ਹਨ ਜੀ ਸਰ ਤੇ ਇਹਦਾ ਰਿਮਾਂਡ ਵਗੈਰਾ ਕਿੰਨੀ ਦੇਰ ਦਾ ਜੀ ਇਹਦਾ ਸਾਨੂੰ ਹਜੇ 4 ਦਿਨ ਦਾ ਰਿਮਾਂਡ ਮਿਲਿਆ ਹੈ ਇਫ ਨੀਡ ਵੀ ਅਸੀਂ ਹੋਰ ਰਿਮਾਂਡ ਲੈ ਲਾਂਗੇ ਜੀ ਕੀ ਇਸ ਮਾਮਲੇ 'ਚ ਕੋਈ ਹੋਰ ਖਲਾਸੇ ਹੋਣ ਦੀ ਉਮੀਦ ਹੈ ਸਰ ਸਾਨੂੰ ਉਮੀਦ ਹੈ ਕਿ ਜੇ ਰਿਮਾਂਡ ਲਿੱਤਾ ਹੈ ਕਿ ਹੋਰ ਕੋਈ ਚੀਜ਼ਾਂ ਸਾਹਮਣੇ ਆਣ ਗਿਆ ਜੀ